ਦੇਖੋ, ਅੱਜ ਅਸੀਂ ਜਿਹੜਾ ਇੱਥੇ ਡਿਸਟ੍ਰਿਕਟ ਕੋਰਟ ਲਗਾਇਆ, ਇਸ ਤਰ੍ਹਾਂ ਦੇ ਕੋਰਟ ਅਸੀਂ ਹਰ ਡਿਸਟ੍ਰਿਕਟ 'ਚ ਲਗਾਉਂਦੇ ਹਾਂ ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ 'ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ, ਉਹ ਹੁੰਦੇ ਨੇ ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਦੇ ਹਾਂ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਦੇ ਹਾਂ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ, ਉਹ ਵੀ ਇੱਥੇ ਆ ਕੇ ਆਪਣੀ ਦਰਜ ਕਰਾ ਸਕਦੇ ਨੇ। ਇਹਦੇ ਅੰਦਰ ਦੋ ਤਰੀਕੇ, ਦੋ ਗੱਲਾਂ ਹੁੰਦੀਆਂ ਨੇ। ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ। ਸਿਰਫ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਅਸੀਂ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ, ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ, ਦੋਵੇਂ ਪਾਰਟੀਆਂ ਹੁੰਦੀਆਂ ਨੇ, ਜਿਹੜੇ ਵਾਕ ਇਨ ਵੀ ਆਉਂਦੇ ਨੇ, ਸਾਨੂੰ ਪਤਾ ਵੀ ਇਸ ਏਰੀਆ 'ਚੋਂ ਆਏ ਨੇ, ਉਹਨਾਂ ਦੇ ਲਈ ਡੈਜ਼ਿਗਨੇਟ ਕਿਹਨੂੰ ਕੀਤਾ ਜਾ ਸਕਦਾ। ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ। ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ। ਅੱਜ ਜਿਹੜੇ ਕੇਸਸ ਸੀ ਸਾਡੇ ਕੋਲ, ਪੱਚੀ ਕੇਸਸ ਦੇ ਕਰੀਬ ਹੈਗੇ ਸੀ ਜਿਹੜੇ ਅਸੀਂ ਕਮਿਸ਼ਨ ਦੀ ਤਰਫ ਤੋਂ ਲੈ ਕੇ ਆਏ ਸੀ। ਕੋਈ ਦਸ ਕੇਸਸ ਸੀ ਜਿਹੜੇ ਵਾਕ ਇਨ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦੀ ਹਾਂ ਤੁਹਾਨੂੰ ਕਿ ਜੇ ਪੈਂਤੀ ਚਾਲੀ ਕੇਸ ਹੈਗੇ ਸੀ ਸਾਡੇ ਕੋਲ, ਤੀਹ ਕੇਸਸ ਦਾ ਨਿਪਟਾਰਾ ਹੋ ਚੁੱਕਿਆ ਆ। ਉਹਨਾਂ ਦੇ ਵਿੱਚ ਕੀ ਹੁੰਦਾ, ਕਈ ਵਾਰੀ ਸਮਝੌਤਾ ਕਰਵਾਉਣਾ ਹੁੰਦਾ। Compromise is the best thing. ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ। ਔਰ ਝਗੜੇ ਜਿਹੜੇ ਕੇਸ ਦੇ, ਕਿਹੋ ਜਿਹੇ ਕੇਸ ਸੀਗੇ? ਆਪਸ ਦੇ ਵਿੱਚ ਝਗੜੇ ਨੇ, ਘਰੇਲੂ ਝਗੜੇ, ਸੱਸ ਦਾ, ਨੂੰਹ ਦਾ, ਔਰ ਸੈਕਿੰਡ ਸੀਗਾ ਪ੍ਰਾਪਰਟੀ ਰਿਲੇਟਡ। ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ, ਕੋਸ਼ਿਸ਼ ਹੁੰਦੀ ਹੈ ਫਿਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ, ਲੇਕਿਨ ਜਿਹੜੇ ਪ੍ਰਾਪਰਟੀ ਕੇਸਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ। ਬਾਕੀ ਹੈ ਕਿ ਕੁਝ ਕੇਸਸ ਇਹੋ ਜਿਹੇ ਸੀਗੇ ਕਿ ਹਸਬੈਂਡ ਦੀ ਡੈਥ ਹੋ ਗਈ ਹੈ, ਡੈਥ ਤੋਂ ਬਾਅਦ ਉਹ ਨੂੰਹ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ, ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਨਾਲ ਤੁਸੀਂ ਨਹੀਂ ਕੱਢ ਸਕਦੇ। ਔਰ ਹੁੰਦਾ ਕੀ ਹੈ ਕਿ ਸਾਰਾ ਮੈਂ ਦੇਖਿਆ ਦਾਰੋ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ, ਉਹ ਕਹਿੰਦੇ ਕਿ ਮੇਰੇ ਹਸਬੈਂਡ ਦਾ ਪੈਸਾ ਸੀ, ਮੈਨੂੰ ਚਾਹੀਦਾ। ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜ੍ਹੇ ਬਹੁਤ ਕੇਸਸ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਿਆਂ ਨੂੰ ਸਮਝਾਇਆ ਜਾ ਸਕਦਾ। ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਲੀਆਂ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ। ਤੁਹਾਡਾ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਸਕਦੇ ਹੋ ਜੀ।
ਮੈਡਮ, ਜਿਸ ਤਰ੍ਹਾਂ ਤੁਸੀਂ ਕੇਸਿਸ ਦੀ ਗੱਲ ਕੀਤੀ ਹੈ, ਜਿਵੇਂ ਪਤੀ ਦੀ ਡੈਥ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਪਰਿਵਾਰ ਹੈ, ਉਹਦੇ ਜਾਂ ਇਕੱਲੀ ਬੇਟੀ ਹੁੰਦੀ ਹੈ ਅੱਗੇ, ਤਾਂ ਉਹਦੀ ਜਿਹੜੀ ਪ੍ਰਾਪਰਟੀ ਹੈ, ਜਿਸ ਤਰ੍ਹਾਂ ਉਹਦੀ ਪ੍ਰਾਪਰਟੀ ਦੀ ਰਿਲੇਟਡ ਕੋਈ ਅ, ਹੁੰਦਾ ਝਗੜਾ ਝਗੜਾ ਉਹ ਪ੍ਰਾਪਰਟੀ ਹੈ ਜਿਹੜੀ ਕਈ ਹਿੱਸਿਆਂ ਦੇ ਵਿੱਚ ਬਣ ਜਾਂਦੀ ਹੈ। ਜਦੋਂ ਕਿ ਜਦੋਂ ਰਿਸ਼ਤਾ ਹੁੰਦਾ ਹੈ ਉਸ ਲੇਡੀਜ਼ ਦਾ, ਤਾਂ ਉਹਨੂੰ ਪ੍ਰਾਪਰਟੀ ਫਰਜ਼ ਕਰੋ ਪੰਜ ਕਿ- ਕਿੱਲੇ ਦੱਸੇ ਜਾਂਦੇ ਆ, ਤਾਂ ਉਹਨੂੰ ਤੀਜੇ ਹਿੱਸੇ ਤੋਂ ਵੀ ਘਟਾ ਕੇ ਦਿੱਤੀ ਜਾਂਦੀ ਹੈ। ਉਹਨਾਂ ਦੇ ਕੇਸਾਂ ਨੂੰ ਕਿਵੇਂ ਹੱਲ ਕੀਤਾ ਜਾਂਦਾ?
ਨਹੀਂ, ਦੇਖੋ, ਸਿੰਪਲ ਜਿਹੀ ਗੱਲ ਹੈ।
ਜੋ ਪ੍ਰਾਪਰਟੀ ਹਸਬੈਂਡ ਦੇ ਨਾਂ ਤੇ ਰਜਿਸਟਰਡ ਸੀ ਔਰ ਹੈ, ਉਹ ਲੇਡੀ ਨੂੰ ਹੀ ਮਿਲੇਗੀ, ਉਹਦੇ ਚੋਂ ਹਿੱਸੇ ਨਹੀਂ, ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਣੇ, ਉਹਦੇ ਕੋਲ ਦੋ ਬੱਚੇ ਨੇ, ਤਿੰਨ ਬੱਚੇ ਨੇ, ਪੜ੍ਹਾਉਣਾ ਵੀ ਹੈ ਉਹਨੇ ਉਸ ਚੀਜ਼ਾਂ ਨਾਲ। ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ, ਹੁਣ ਮੈਂ ਇਹਨੂੰ ਵੰਡਣਾ, ਉਹ ਨਹੀਂ ਹੋ ਸਕਦਾ। ਇਹ ਕੋਰਟ ਦਾ ਲਾਅ ਹੀ ਹੈਗਾ ਜੀ। ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ, ਚਾਹੇ ਇਹਦੇ ਹਸਬੈਂਡ ਦੀ ਪ੍ਰਾਪਰਟੀ ਹੋਵੇ ਲੇਕਿਨ ਉਹ ਵੰਡਿਆ ਜਾਏਗਾ, ਉਹ ਕੇਸ ਸਿੱਧਾ ਕੋਰਟ ਜਾਏਗਾ, ਕੋਰਟ ਸੋਲਵ ਕਰੇਗਾ, ਨਾ ਕਿ ਅਸੀਂ ਕਰਾਂਗੇ। ਬਟ ਬਾਈ ਲਾਅ ਜਿਹੜੀ ਪ੍ਰਾਪਰਟੀ ਜਿਸ ਦੇ ਨਾਂ ਤੇ ਹੈ, ਅਗਰ ਉਹਦੀ ਵਾਈਫ ਹੈ, ਉਹਦੇ ਬੱਚੇ ਨੇ, ਉਹਨਾਂ ਕੋਲ ਜਾਏਗੀ।
ਪਤੀ ਮਰਨ ਤੋਂ ਬਾਅਦ ਉਸ ਲੇਡੀ ਜੀ ਨੂੰ ਉਹਦਾ ਸਹੁਰਾ ਅ, ਬੇਦਖਲ ਕਰ ਸਕਦਾ ਹੈ ਜਾਂ ਉਹਦੀ ਉਹ ਆਪਣੀ ਪੋਤੀ ਤੇ ਨੂੰਹ ਨੂੰ ਬੇਦਖਲ ਕਰ ਸਕਦਾ ਹੈ?
ਬਿਲਕੁਲ ਨਹੀਂ ਕਰ ਸਕਦੇ। ਅਗਰ ਤੁਸੀਂ ਸੋਚਦੇ ਆ ਵੀ ਮੈਂ ਉਹਨੂੰ ਬੇਦਖਲ ਕਰਦਾ, ਉਹ ਨਹੀਂ ਹੋ ਸਕਦਾ, ਕਿਉਂਕਿ ਜੇ ਬੇਦਖਲ ਕਰਨਾ ਉਹ ਪਹਿਲਾਂ ਹੋਣਾ ਚਾਹੀਦਾ। ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਿਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ, ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀਂ ਉਹ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ। ਇਹਦੇ ਨਾਲ ਲਾਅ ਸਟੈਂਡ ਨਹੀਂ ਕਰੇਗਾ। ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ 'ਚ ਰਹਿੰਦੀ ਹਾਂ, ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਭਾਲ ਕਰ ਸਕਦੀਆਂ ਨੇ, ਬੋਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ, ਪਰ ਅਗਰ ਬਜ਼ੁਰਗ ਨੂੰ ਧੱਕੇ ਮਾਰਨਾ ਜਾਂ ਉਹਨਾਂ ਲਈ ਉਹਨਾਂ ਨੂੰ ਮਿਸਟਰੀਟ ਕਰਨਾ, I never stand with the girl. Thank you very much. Thank you.